ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਚੈਨਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਅਸੀਂ ਤੁਹਾਨੂੰ Punjab ਸਰਕਾਰ ਵੱਲੋਂ ਜੋ ਵੀ ਨਵੀਂ ਜਾਣਕਾਰੀ ਆਉਂਦੀ ਹੈ, ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਹਾਂ। ਤੁਹਾਡੀਆਂ ਸਹੂਲਤਾਂ ਲਈ, ਤੁਹਾਡੇ ਲਈ ਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਜਾਂ Punjab ਸਰਕਾਰ ਵੱਲੋਂ ਕੋਈ ਵੀ ਨਵਾਂ ਐਲਾਨ ਕੀਤਾ ਜਾਂਦਾ ਹੈ, ਅਸੀਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਉਸ ਦਾ ਇਨਫੋਰਮੇਸ਼ਨ ਪਹੁੰਚਾਉਂਦੇ ਹਾਂ। ਜਾਣਕਾਰੀ ਅਸੀਂ ਤੁਹਾਨੂੰ ਦਿੰਦੇ ਹਾਂ, ਜੋ ਅੱਜ ਨਵਾਂ ਫੈਸਲਾ ਲਿਆ ਮੁੱਖ ਮੰਤਰੀ ਭਗਵੰਤ ਮਾਨ ਨੇ, ਜੋ ਕਿ ਠੇਕੇ ਦੀ ਸ਼ਰਾਬ ਨੂੰ ਲੈ ਕੇ ਬਹੁਤ ਮਹਿੰਗੀ ਸ਼ਰਾਬ ਹੋਣ ਕਰਕੇ ਲੋਕਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਡਿਮਾਂਡ ਸੀ ਕਿ ਸ਼ਰਾਬ ਦੇ ਰੇਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਹੁਤ ਵਧਾ ਦਿੱਤੇ ਨੇ, ਜਿਸ ਕਾਰਨ ਜੋ ਸ਼ਰਾਬ ਦੇ ਸ਼ੌਕੀਨ ਸੀ ਸ਼ਰਾਬ ਪੀਣ ਦੇ, ਉਹਨਾਂ ਨੂੰ ਸ਼ਰਾਬ ਠੇਕੇ ਤੋਂ ਲੈਣ 'ਤੇ ਲੱਗਿਆਂ ਬਹੁਤ ਜ਼ਿਆਦਾ ਜਿਹੜਾ ਮੁਸ਼ਕਲ ਪੇਸ਼ ਆਉਂਦੀ ਸੀ। ਬਹੁਤ ਸਾਰੇ ਲੋਕਾਂ ਨੇ ਮੰਗ ਕੀਤੀ ਸੀ ਕਿ ਸ਼ਰਾਬ ਸਸਤੀ ਹੋਵੇ, ਜਿਵੇਂ ਪਿਛਲੀਆਂ ਸਰਕਾਰਾਂ ਦੇ ਵਿੱਚ ਅਕਾਲੀ ਸਰਕਾਰ ਜਾਂ ਕਾਂਗਰਸ ਸਰਕਾਰ ਦੇ ਵਿੱਚ ਲੋਕ ਠੇਕੇ ਤੋਂ ਸ਼ਰਾਬ ਲੈ ਕੇ ਪੀਂਦੇ ਸੀ, ਕਿਉਂਕਿ ਆਮ ਲੋਕਾਂ ਦੀ ਪਹੁੰਚ ਤੱਕ ਸੀ। ਪਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਨਵੀਂ ਪਾਲਿਸੀ ਬਣਾਈ, ਦਿੱਲੀ ਦੇ ਆਧਾਰ 'ਤੇ ਇਹ ਪਾਲਿਸੀ ਬਣੀ, ਜਿੱਥੇ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਈ ਠੇਕੇ ਦੀ ਸ਼ਰਾਬ। ਸੋ ਠੇਕੇ ਦੀ ਸ਼ਰਾਬ ਜਿਸ ਕਾਰਨ ਨਾ ਮਿਲਣ 'ਤੇ ਲੋਕ ਦੇਸੀ ਸ਼ਰਾਬ, ਜਿਹੜੀ ਪਿੰਡਾਂ ਦੇ ਵਿੱਚ ਰੂੜੀ ਮਾਰਕਾ ਸ਼ਰਾਬ ਹੁੰਦੀ ਹੈ, ਜਿਹੜੇ ਲੋਕ ਤਿਆਰ ਕਰਦੇ ਨੇ, ਜ਼ਹਿਰੀਲੀ ਸ਼ਰਾਬ ਹੁੰਦੀ, ਉਹ ਲੈ ਕੇ ਪੀਣ ਲੱਗੇ, ਜਿਸ ਕਾਰਨ ਇਹ ਬਹੁਤ ਵੱਡਾ ਕਾਂਡ ਵਾਪਰਿਆ। ਸੰਗਰੂਰ ਦੇ ਵਿੱਚ ਵਾਪਰਿਆ, ਫਿਰ ਮਜੀਠਾ ਦੇ ਵਿੱਚ ਵਾਪਰਿਆ, ਹੁਣ ਲੁਧਿਆਣਾ ਦੇ ਵਿੱਚ ਵੀ ਕੱਲ੍ਹ ਤਿੰਨ ਮੌਤਾਂ ਹੋਈਆਂ, ਜਿਸ ਤੋਂ ਬਾਅਦ ਮੁੱਖ ਮੰਤਰੀ ਨੇ ਵੱਡਾ ਤੇ ਅਹਿਮ ਫੈਸਲਾ ਲਿਆ ਕਿ ਹੁਣ ਠੇਕੇ ਦੀ ਸ਼ਰਾਬ ਸਸਤੀ ਕਰ ਦਿੱਤੀ ਜਾਵੇ। ਜੋ ਉਹਨਾਂ ਨੇ ਬੇਨਤੀ ਕਰ ਦਿੱਤੀ ਹੈ, ਠੇਕੇ ਦੀ ਸ਼ਰਾਬ ਦੇ ਰੇਟ ਬਹੁਤ ਘੱਟ ਕਰ ਦਿੱਤੇ ਜਾਣਗੇ, ਆਮ ਲੋਕਾਂ ਦੀ ਪਹੁੰਚ ਤੱਕ ਸ਼ਰਾਬ ਜਿਹੜੀ ਹੈ ਉਹ ਹੁਣ ਪਹੁੰਚ ਜਾਇਆ ਕਰੇਗੀ। ਜਿਸ ਨੂੰ ਲੈ ਕੇ ਮੁੱਖ ਮੰਤਰੀ ਨੇ ਅੱਜ ਐਕਸਾਈਜ਼ ਮੰਤਰੀ ਹਰਪਾਲ ਚੀਮਾ ਜੀ ਨਾਲ ਇਸ ਦੇ ਬਾਰੇ ਗੱਲ ਕੀਤੀ ਹੈ। ਜੋ ਠੇਕੇਦਾਰ ਨੇ ਉਹਨਾਂ ਨੂੰ ਅਗਲੀ ਮੀਟਿੰਗ ਦੇ ਵਿੱਚ ਜੋ ਉਹਨਾਂ ਦੇ ਨਾਲ ਕਮਿਟਮੈਂਟ ਹੋਈ ਹੋਈ ਹੈ, ਉਸ ਦੇ ਬਾਰੇ ਜੋ ਚਰਚਾ ਹੋਵੇਗੀ, ਨਵੀਂ ਪਾਲਿਸੀ ਬਣਾਈ ਜਾਵੇਗੀ। ਸੋ ਸ਼ਰਾਬ ਦੇ ਰੇਟ ਜਿਹੜੇ ਨੇ ਉਹ ਬਿਲਕੁਲ ਘੱਟ ਕਰ ਦਿੱਤੇ ਜਾਣਗੇ। ਜੋ ਕਿ ਇੱਕ ਆਮ ਨਾਗਰਿਕ ਨੇ ਮੁੱਖ ਮੰਤਰੀ ਨੂੰ ਅਪੀਲ ਕੀਤੀ ਸੀ, ਇੱਕ ਪੱਤਰ ਲਿਖਿਆ ਸੀ, ਜਿਸ ਵਿੱਚ ਉਹਨਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ ਸੀ ਕਿ ਲੋਕ ਕਿਸ ਤਰ੍ਹਾਂ ਦੇਸੀ ਸ਼ਰਾਬ ਵਾਲੇ ਪਾਸੇ ਜਾਂਦੇ ਨੇ, ਸ਼ਰਾਬ ਤਸਕਰੀ ਕਿਉਂ ਹੁੰਦੀ ਹੈ, ਜੋ ਚੰਡੀਗੜ੍ਹ, ਹਰਿਆਣਾ ਜਾਂ ਰਾਜਸਥਾਨ ਉੱਧਰੋਂ ਸ਼ਰਾਬ ਆਉਂਦੀ ਹੈ, ਪੰਜਾਬ ਦੇ ਵਿੱਚ ਵਿਕਦੀ, ਔਰ ਪੰਜਾਬ ਦਾ ਰੈਵਨਿਊ ਜਿਹੜਾ ਕਹਿੰਦੇ ਸੀ ਸ਼ਰਾਬ ਦੇ ਨਾਲ ਇਕੱਠਾ ਹੋਵੇਗਾ, ਲੇਕਿਨ ਉਹ ਸ਼ਰਾਬ ਜਦੋਂ ਪੰਜਾਬ ਵਿੱਚ ਵਿਕਣੀ ਬੰਦ ਹੋ ਗਈ ਤਾਂ ਫਿਰ ਸ਼ਰਾਬ ਦੇ ਨਾਲ ਜਿਹੜਾ ਮਾਲੀਆ ਇਕੱਠਾ ਹੋਣਾ ਸੀ ਉਹ ਉਹਦੇ 'ਤੇ ਬ੍ਰੇਕ ਲੱਗ ਗਈ। ਸੋ ਸ਼ਰਾਬ ਦਾ ਮਾਲੀਆ ਪਿਆਕੜਾਂ ਨੇ ਦੱਸਿਆ ਕਿ ਅਸੀਂ ਸੱਠ ਪਰਸੈਂਟ ਜਿਹੜਾ ਕਿ ਉਹ ਮਾਲੀਆ ਸ਼ਰਾਬ ਦੇ ਰਾਹੀਂ ਪੰਜਾਬ ਨੂੰ ਦਿੰਦੇ ਹਾਂ।
ਸੋ ਸ਼ਰਾਬ ਜੇਕਰ ਸਸਤੀ ਔਰ ਹਰੇਕ ਤੱਕ ਖਰੀਦਣ ਦੇ ਯੋਗ ਹੋਣਗੇ ਲੋਕ, ਜਿਹੜੇ ਦਿਹਾੜੀਦਾਰ ਲੋਕ ਹੁੰਦੇ ਨੇ ਉਹ ਠੇਕੇ ਤੋਂ ਸ਼ਰਾਬ ਲੈ ਕੇ ਪੀ ਕੇ ਅਤੇ ਆਪਣਾ ਜਿਹੜਾ ਕਿ ਸਾਰਾ ਦਿਨ ਕੰਮ ਕਰਦੇ ਨੇ। ਸੋ ਜਦੋਂ ਸ਼ਰਾਬ ਬਹੁਤ ਮਹਿੰਗੀ ਮਿਲਦੀ ਹੈ, ਜਿਸ ਕਾਰਨ ਉਹ ਫਿਰ ਪਿੰਡਾਂ ਦੇ ਵਿੱਚੋਂ ਦੇਸੀ ਸ਼ਰਾਬ ਖਰੀਦਦੇ ਨੇ, ਜਿਸ ਨਾਲ ਦੇਸੀ ਸ਼ਰਾਬ ਦੀ ਤਸਕਰੀ ਵੀ ਵੱਧਦੀ ਹੈ ਔਰ ਦੇਸੀ ਸ਼ਰਾਬ ਜਿਹੜੀ ਹੈ ਉਹ ਮੌਤ ਦਾ ਕਾਰਨ ਵੀ ਬਣਦੀ ਹੈ। ਸੋ ਮੁੱਖ ਮੰਤਰੀ ਨੂੰ ਜਦੋਂ ਉਹਨਾਂ ਨੇ ਪੱਤਰ ਲਿਖਿਆ, ਉਸ ਤੋਂ ਬਾਅਦ ਮੁੱਖ ਮੰਤਰੀ ਨੇ ਉਸ ਪੱਤਰ ਦੇ ਉੱਪਰ ਇਹ ਸਾਰੇ ਕੁਝ ਦੇਖਣ ਤੋਂ ਬਾਅਦ ਇਹ ਵੱਡਾ ਫੈਸਲਾ ਲਿਆ ਕਿ ਹੁਣ ਦੇਸੀ ਸ਼ਰਾਬ ਜਿਹੜੀ ਹੈ ਉਹ ਨਹੀਂ ਪਿੰਡਾਂ 'ਚ ਵਿਕ ਸਕੇਗੀ, ਹੁਣ ਠੇਕੇ ਦੀ ਸ਼ਰਾਬ ਹੀ ਲੋਕ ਲੈਣਗੇ ਜੋ ਕਿ ਸਸਤੀ ਹੋਵੇਗੀ ਔਰ ਉਹਦਾ ਰੇਟ ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੈਅ ਕਰ ਦਿੱਤਾ ਜਾਵੇਗਾ। ਉਹ ਸ਼ਰਾਬ ਜਿਹੜੀ ਹੁਣ ਤੁਹਾਨੂੰ ਮਿਲੇਗੀ ਸਸਤੇ ਰੇਟਾਂ ਦੇ ਵਿੱਚ, ਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਇਹ ਐਲਾਨ ਕੀਤਾ ਗਿਆ। ਬੇਨਤੀ ਕੀਤੀ ਗਈ ਹੈ ਕਿ ਜਿਹੜੇ ਲੋਕ ਦੇਸੀ ਸ਼ਰਾਬ ਲੈ ਕੇ ਪੀਂਦੇ ਨੇ ਉਹ ਜ਼ਹਿਰੀਲੀ ਸ਼ਰਾਬ ਲੈ ਕੇ ਪੀਂਦੇ ਨੇ, ਜਿਸ ਕਾਰਨ ਉਹਨਾਂ ਦੀਆਂ ਮੌਤਾਂ ਹੁੰਦੀਆਂ ਨੇ। ਸੋ ਇਸ ਪਾਸੇ ਨਾ ਜਾਣ, ਉਹਨਾਂ ਨੂੰ ਠੇਕਿਆਂ ਤੋਂ ਘੱਟ ਰੇਟ 'ਤੇ ਸ਼ਰਾਬ ਜਿਹੜੀ ਉਹ ਮਿਲੇ। ਹੁਣ ਬਹੁਤ ਜਿਹੜਾ ਕਿ ਮਹਿੰਗੀ ਸ਼ਰਾਬ ਮਿਲਣ ਕਰਕੇ ਲੋਕ ਜਿਹੜੇ ਨੇ ਇਹ ਦੇਸੀ ਸ਼ਰਾਬ ਲੈਂਦੇ ਸੀ, ਜਿਸ ਕਾਰਨ ਲੋਕਾਂ ਨੂੰ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ। ਸੋ ਦੂਸਰੇ ਪਾਸੇ ਜੋ ਪਿਆਕੜਾਂ ਦੇ ਵੱਲੋਂ ਹੁਣ ਇਹੀ ਦੱਸਿਆ ਜਾ ਰਿਹਾ ਕਿ ਅਸੀਂ ਪੰਜਾਬ ਦੇ ਵਿੱਚ ਜੋ ਪੰਜਾਬ ਦਾ ਮਾਲੀਏ ਦੇ ਵਿੱਚ ਅਸੀਂ ਬਹੁਤ ਵੱਡਾ ਯੋਗਦਾਨ ਪਾਉਂਦੇ ਹਾਂ, ਸੌ ਪਰਸੈਂਟ ਵਿੱਚੋਂ ਲਗਭਗ ਸੱਠ ਪਰਸੈਂਟ ਜਿਹੜੇ ਸ਼ਰਾਬ ਪੀਣ ਵਾਲੇ ਨੇ ਉਹ ਮਾਲੀਆ Punjab ਸਰਕਾਰ ਨੂੰ ਦਿੰਦੇ ਨੇ। ਜੇਕਰ Punjab ਸਰਕਾਰ ਇਸੇ ਤਰ੍ਹਾਂ ਮਾਲੀਆ ਇਕੱਠਾ ਕਰਨਾ ਚਾਹੇਗੀ ਤਾਂ ਫਿਰ ਉਸਨੂੰ ਸ਼ਰਾਬ ਦੇ ਰੇਟ ਘੱਟ ਕਰਨੇ ਚਾਹੀਦੇ ਨੇ। ਜੇਕਰ ਸ਼ਰਾਬ ਪੀਣ ਵਾਲਿਆਂ ਨੂੰ ਸ਼ਰਾਬਾਂ ਨਹੀਂ ਮਿਲਣਗੀਆਂ ਤਾਂ ਫਿਰ ਉਹ ਡੇਰਾਵਾਦ ਨਾਲ ਜੁੜ ਜਾਣਗੇ, ਡੇਰਾਵਾਦ ਤੋਂ ਨਾਮਦਾਨ ਲੈ ਲੈਣਗੇ, ਫਿਰ ਸ਼ਰਾਬ ਦਾ ਮਾਲੀਆ ਵੀ ਘਟੇਗਾ। ਸ਼ਰਾਬ ਦੇ ਵਿੱਚ ਜਿਹੜਾ ਕਿ Punjab ਸਰਕਾਰ ਨੂੰ ਬਹੁਤ ਮਾਲੀਆ ਇਕੱਠਾ ਹੁੰਦਾ ਹੈ, ਰੈਵਨਿਊ ਇਕੱਠਾ ਹੁੰਦਾ ਹੈ, ਉਸ ਦੇ ਉੱਪਰ ਬ੍ਰੇਕ ਲੱਗੇਗੀ, ਜਿਸ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਹੁਣ ਸ਼ਰਾਬ ਦੇ ਰੇਟ ਘਟਾਉਣ ਲਈ ਐਲਾਨ ਕੀਤਾ ਗਿਆ।